ਫਿਲੌਰ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿਸ਼ੇਸ਼ ਮੁਹਿੰਮ ਆਰੰਭੀ ਗਈ ਹੈ, ਤਾਂ ਜੋ ਇਲਾਕੇ ਨੂੰ ਨਸ਼ਾ ਮੁਕਤ ਇਲਾਕਾ ਬਣਾਇਆ ਜਾ ਸਕੇ। ਇਸੇ ਹੀ ਕੜੀ ਦੇ ਤਹਿਤ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਦੀ ਯੋਗ ਅਗਵਾਈ ਹੇਠ ਥਾਣਾ ਮੁਖੀ ਸੰਜੀਵ ਕਪੂਰ ਨੇ ਪੁਲਿਸ ਪਾਰਟੀ ਦੇ ਸਹਿਯੋਗ ਨਾਲ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਕਾਮਯਾਬੀ ਹਾਸਲ ਕੀਤੀ। ਫਿਲੌਰ ਪੁਲਿਸ ਨੇ ਇਨ੍ਹਾਂ ਦੋਸ਼ੀਆਂ ਪਾਸੋਂ 105 ਨਸ਼ੀਲੀਆਂ ਗੋਲੀਆਂ, 8 ਗ੍ਰਾਮ ਹੈਰੋਇਨ ਅਤੇ 10,000 ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਦੋਵੇਂ ਨਸ਼ਾ ਤਸਕਰਾਂ ਦੀ ਪਹਿਚਾਣ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਪੁੱਤਰ ਸੁੰਦਰ ਲਾਲ, ਵਾਸੀ ਖੱਡ ਮਹੱਲਾ ਪੰਜ ਢੇਰਾ ਅਤੇ ਆਕਾਸ਼ ਕੁਮਾਰ ਉਰਫ ਬਾਬਾ, ਪੁੱਤਰ ਸੁੰਦਰ ਲਾਲ, ਵਾਸੀ ਖੰਡ ਮਹੱਲਾ ਪੰਜ ਢੇਰਾ ਫਿਲੌਰ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਕਿ ਇਹ ਨਸ਼ਾ ਤਸਕਰ ਲੁਕ ਛਿਪ ਕੇ ਕਾਫੀ ਸਮੇਂ ਤੋਂ ਨਸ਼ਾ ਵੇਚਣ ਦਾ ਧੰਦਾ ਕਰ ਰਹੇ ਸਨ ਤੇ ਇਹਨਾਂ ਵਿੱਚੋਂ ਸੋਨੂ ਬੱਚਿਆਂ ਤੇ ਪਹਿਲਾਂ ਵੀ ਦੋ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਨਸ਼ੇ ਨੂੰ ਲੈ ਕੇ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾਨਯੋਗ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੀ ਹਦਾਇਤਾਂ ਤੇ ਦਿਸ਼ਾ ਨਿਰਦੇਸ਼ਾਂ ਤੇ, ਤੇ ਸਰਦਾਰ ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਜੀ ਦੀ ਹਦਾਇਤਾਂ ਤੇ ਉਹਨਾਂ ਦੀ ਗਾਈਡੈਂਸ ਤੇ ਸਾਡੀਆਂ ਟੀਮਾਂ ਵੱਖ-ਵੱਖ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਕਾਫੀ ਠੱਲ ਪਾਉਂਦੀਆਂ ਰਹੀਆਂ ਤੇ 28/11/2024 ਨੂੰ ਅਸੀਂ ਇਸ ਸੰਬੰਧੀ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਨਾਲ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਜੋ ਕਿ ਪੰਜ ਡੇਰਾ ਥਾਣਾ ਫਿਲੌਰ ਦੇ ਰਹਿਣ ਵਾਲਾ, ਤੇ ਦੂਜਾ ਆਕਾਸ਼ ਕੁਮਾਰ, ਜੋ ਕਿ ਪੰਜ ਡੇਰਾ ਥਾਣਾ ਫਿਲੌਰ। ਇਹਨਾਂ ਪਾਸੋਂ ਕਰੀਬ 8 ਗ੍ਰਾਮ ਹੈਰੋਇਨ ਤੇ 105 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ। ਤੇ ਇਸ ਦੇ ਵਿੱਚ ਇੱਕ ਦੋਸ਼ੀ ਹੈ ਕਮਲੇਸ਼ ਕੁਮਾਰ ਉਰਫ ਸੋਨੂ ਬੱਚਾ, ਇਹ ਤੇ ਪਹਿਲਾਂ ਵੀ ਨਸ਼ੇ ਨੂੰ ਲੈ ਕੇ ਪਰਚੇ ਦਰਜ ਸੀਗੇ ਤੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਰਿਮਾਂਡ ਲਿਆ ਤੇ ਜਿਨ੍ਹਾਂ ਤੋਂ ਇਹ ਲੈ ਕੇ ਆਏ ਆ, ਉਹਨਾਂ ਸੰਬੰਧੀ ਵੀ ਅਸੀਂ ਪੁੱਛ ਪੜਤਾਲ ਕਰ ਰਹੇ
ਹਾਂ। ਇਹਨਾਂ ਦੇ ਸਾਥੀ ਨਾਲ ਕੋਈ ਹੀ ਬੰਦੇ?
ਹਾਲ ਦੀ ਘੜੀ ਇਹ ਦੋ ਹੀ ਹੈ, ਹੋਰ ਵੈਰੀਫਾਈ ਕਰ ਰਹੇ ਹਾਂ।
ਕੋਈ ਵਹੀਕਲ ਵੀ ਇਹਨਾਂ ਤੋਂ ਬਰਾਮਦ ਕੀਤਾ?
ਇਹਨਾਂ ਪਾਸੋਂ ਸਾਨੂੰ 105 ਗੋਲੀਆਂ ਨਸ਼ੀਲੀਆਂ, 8 ਗ੍ਰਾਮ ਹੈਰੋਇਨ ਤੇ 10,000 ਡਰੱਗ ਮਨੀ ਬਰਾਮਦ ਹੋਈ ਹੈ।
ਓਕੇ।
ਤੇ ਇਸ ਤੋਂ ਇਲਾਵਾ ਪੜਤਾਲ ਜਾਰੀ ਹੈ।
ਕੀ ਜਿਹੜੀ ਕੀਮਤ ਹੈ, ਕਿੰਨੀ ਕੁ ਹੋਊਗੀ, ਕਿੰਨੇ ਕੁ ਦੀ ਹੋਊਗੀ ਜਿਹੜੀ ਹੈਰੋਇਨ ਹੈ?
ਕੀਮਤ ਤਾਂ ਇਹ ਅਸੀਂ ਨਹੀਂ ਦੱਸ ਸਕਦੇ ਹੈਗੇ, ਪਰ ਇਹ ਹੈ ਕਿ ਨਸ਼ੇ ਨੂੰ ਲੈ ਕੇ ਜੋ ਜਲੰਧਰ ਦਿਹਾਤੀ ਪੁਲਿਸ ਦੀ ਮੁਹਿੰਮ ਚੱਲ ਰਹੀ ਹੈ, ਉਸ ਸੰਬੰਧੀ ਇਹੋ ਜਿਹੇ ਬੰਦਿਆਂ ਦੀ ਗ੍ਰਿਫਤਾਰੀ ਇੱਕ ਉਸ ਕੜੀ ਦੇ ਵਿੱਚ ਹੀ ਕੀਤੀ ਗਈ ਹੈ ਤਾਂ ਕਿ ਨਸ਼ੇ ਨੂੰ ਠੱਲ ਪਾਈ ਜਾ ਸਕੇ।